Sidhu Moosewale ਦੀ ਹਵੇਲੀ ਦੇ ਬਾਹਰ ਮੌਜੂਦ ਆ, ਜਿੱਥੇ ਸਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਜਿਹੜੀਆਂ ਕਿ ਨਜ਼ਰ ਆ ਰਹੀਆਂ ਨੇ ਤੇ ਕਿਲਕਾਰੀਆਂ ਨੇ ਜਿਹੜੀਆਂ ਕਿ ਗੂੰਜ ਉੱਠੀਆਂ ਨੇ। ਜਿਸ ਹਵੇਲੀ ਦੇ ਵਿੱਚ ਕੁਝ ਦਿਨ ਪਹਿਲਾਂ ਜਿਹੜਾ ਕਿ ਮਾਤਮ ਪਸਰਿਆ ਹੋਇਆ ਸੀ, ਤਾਂ ਅੱਜ ਉਸ ਹਵੇਲੀ ਦੇ ਵਿੱਚ ਛੋਟੇ ਸਿੱਧੂ ਦੇ ਆਉਣ ਕਰਕੇ ਜਿਹੜੀਆਂ ਕਿ ਕਿਲਕਾਰੀਆਂ ਨੇ ਉਹ ਗੂੰਜ ਉੱਠੀਆਂ ਨੇ। ਤਾਂ ਦੂਰੋਂ ਦੂਰੋਂ ਲੋਕ ਇੱਥੇ ਪਹੁੰਚ ਕੇ ਸਿੱਧੂ ਨੂੰ ਯਾਦ ਕਰਨੇ ਦਾ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਸਿੱਧੂ ਦੇ ਘਰ ਦੀਆਂ, ਬਾਹਰ ਦੀਆਂ। ਉਸੇ ਹਵੇਲੀ ਦਾ ਗੇਟ ਹੈ, ਤਾਂ ਲੋਕ ਦੂਰੋਂ ਦੂਰੋਂ ਪਹੁੰਚ ਰਹੇ ਨੇ, ਤਾਂ ਗੱਲਬਾਤ ਵੀ ਕਰਾਂਗੇ। ਤਾਂ ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਹਨੂੰਮਾਨਗੜ੍ਹ ਤੋਂ ਜੀ।
ਹਨੂੰਮਾਨਗੜ੍ਹ ਤੋਂ ਆਏ ਹੋ, ਰਾਜਸਥਾਨ ਤੋਂ।
ਹਾਂਜੀ।
ਤਾਂ ਕਿੰਨੀ ਕੁ ਖੁਸ਼ੀ ਹੈ ਜਦੋਂ ਅੱਜ ਪਤਾ ਲੱਗਿਆ ਕਿ ਸਿੱਧੂ ਨਿੱਕੇ ਪੈਰੀ ਵਾਪਸ ਆ ਗਿਆ?
ਭਾਜੀ, ਸਵੇਰ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਉਦੋਂ ਹੀ ਇੱਕ ਘੰਟੇ ਦੇ ਵਿੱਚ ਵਿੱਚ ਤਿਆਰ ਹੋ ਕੇ ਇੱਥੇ ਪਹੁੰਚੇ ਹਾਂ। ਇੱਥੋਂ ਸਵਾ ਸੌ ਕਿਲੋਮੀਟਰ ਚੱਲ ਕੇ ਆਏ ਹਾਂ ਅਸੀਂ, ਪੂਰੀ ਫੈਮਿਲੀ ਦੇ ਨਾਲ ਆਏ ਹਾਂ। ਹਾਂਜੀ, ਤਾਂ ਸਾਨੂੰ ਵੀ ਉਡੀਕ ਸੀ ਕਿ ਕਦੋਂ ਨਿੱਕਾ ਸਿੱਧੂ ਆਵੇ ਜਾਂ ਛੋਟਾ ਸਿੱਧੂ ਆਵੇ, ਤਾਂ ਅਸੀਂ ਉਸ ਦਿਨ ਦੀ ਵੇਟ ਕਰ ਰਹੇ ਸੀ। ਉਹ ਅੱਜ ਮਾਲਕ ਨੇ ਸੁਣਿਆ, ਸੋ ਛੋਟਾ ਸਿੱਧੂ ਆਇਆ। ਅਸੀਂ ਬਹੁਤ ਖੁਸ਼ੀਆਂ 'ਤੇ ਇੱਥੇ ਸਾਂਝੇ ਹੋਏ ਕਰਨ ਆਏ ਹਾਂ ਆਪਦੀਆਂ ਜੋ ਵੀ ਸੀਗੀਆਂ। ਤਾਂ ਇੱਥੇ ਬਹੁਤ ਵਧੀਆ ਫੀਲ ਹੋਇਆ, ਇੱਥੇ ਆਏ ਹਾਂ, ਇਸ ਘਰ ਨੂੰ ਰੰਗ ਭਾਗ ਲੱਗੇ ਆ ਹੁਣ ਦੁਬਾਰਾ। ਤਾਂ ਮਾਲਕ ਅੱਗੇ ਦਇਆ ਕਰਦੇ ਹਾਂ ਵੀ ਇਸ ਵੀਰ ਦੀ ਉਮਰ ਲੰਮੀ ਹੋਵੇ, ਉਵੇਂ ਉਹਦਾ ਨਾਮ ਚਮਕੇ, ਸਾਰਾ ਕੁਛ ਉਸੇ ਟਾਈਪ 'ਤੇ ਹੋਵੇ। ਤਾਂ ਜੋ ਵੀ ਹੈ ਬਾਬਾ balkaursingh ਹੈ, ਇਹਨਾਂ ਦਾ ਅੱਗੇ ਅੰਸ਼ ਵੰਸ਼ ਅੱਗੇ ਵਧੇ। ਤਾਂ ਇਸ ਦਿਨ ਦੀ ਉਡੀਕ ਕਰ ਰਹੇ ਸੀ, ਉਹ ਮਾਲਕ ਨੇ ਹੁਣ ਪੂਰੀ ਕਰ ਦਿੱਤੀ ਹੈ ਜੀ।
ਤੁਸੀਂ ਬਾਈ ਜੀ ਕਿੱਥੋਂ ਆਏ ਹੋ?
ਰਾਜਸਥਾਨ ਤੋਂ ਹੀ ਵੀਰ, ਨਾਲ ਹੀ।
ਰਾਜਸਥਾਨ ਤੋਂ ਆਏ ਹੋ।
ਹਾਂਜੀ ਹਾਂਜੀ।
ਤਾਂ ਕਿੰਨੀ ਕੁ ਖੁਸ਼ੀ ਹੋਈ ਹੈ ਫਿਰ ਜਦੋਂ ਪਤਾ ਲੱਗਿਆ?
ਬਹੁਤ ਖੁਸ਼ੀ ਹੋਈ ਹੈ ਵੀਰ।
ਯਕੀਨ ਜਿਹਾ ਹੋ ਗਿਆ ਸੀ ਵੀ ਵਾਕਈ ਸਿੱਧੂ ਵਾਪਸ ਆ ਗਿਆ?
ਹਾਂਜੀ ਹਾਂਜੀ, ਯਕੀਨ ਆ ਗਿਆ, ਹਾਂ, ਪੂਰਾ ਪੂਰਾ ਯਕੀਨ ਸੀ। ਇੱਕ ਆਹੀ ਦਿਨ ਦੀ ਉਡੀਕ ਕਰਦੇ ਸੀ ਅਸੀਂ ਵੀ ਕਦੋਂ ਆਹ ਦਿਨ ਆਵੇ ਤੇ ਕਦੋਂ ਅਸੀਂ ਪਹੁੰਚੀਏ ਪਿੰਡ।
ਤਾਂ ਬਾਈ ਜੀ, ਖਬਰਾਂ ਪਹਿਲਾਂ ਵੀ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸੀਗੀਆਂ, ਪਰ ਬਾਪੂ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਇਹ ਜਿਹੀ ਕੋਈ ਗੱਲ ਨਹੀਂ, ਜਦੋਂ ਹੋਊਗੀ ਤੁਹਾਡੇ ਨਾਲ ਜਾਣਕਾਰੀ ਜ਼ਰੂਰ। ਪਰ ਲੱਗਦਾ ਸੀ ਕਿ ਅੱਜ ਵਾਲੀ ਖਬਰ ਵੀ ਜਿਹੜੀ ਕਿ ਸੱਚ ਹੈ ਉਹ?
ਜੀ, ਕਿਰਾਂ ਤਾਂ ਨਹੀਂ ਯਕੀਨ ਜਾ ਹੋਇਆ, ਪਰ ਜਦੋਂ ਬਾਬਾ ਆਪਣੇ balkaursingh ਜੀ ਨੇ ਪੋਸਟ ਪਾਈ, ਤਾਂ ਜਦੋਂ ਅਸੀਂ ਵੇਖੀ ਪੋਸਟ ਤੇ ਅਸੀਂ ਨਾਲ ਦੀ ਨਾਲ ਵੀਰ ਨੇ ਦੱਸਿਆ ਜਿਵੇਂ ਅਸੀਂ ਰਾਜਸਥਾਨ ਤੋਂ ਆਏ ਹਾਂ, ਸੌ ਸਵਾ ਕਿਲੋਮੀਟਰ ਇੱਥੋਂ ਦੂਰ ਹੈਗਾ, ਤੇ ਫੈਮਿਲੀ ਦੇ ਨਾਲ ਵਿਦ ਫੈਮਿਲੀ ਆਏ ਹਾਂ ਅਸੀਂ ਤਿਆਰ ਹੋ ਕੇ। ਬੜਾ ਬਹੁਤ ਜ਼ਿਆਦਾ ਖੁਸ਼ੀ ਹੈ, ਮਤਲਬ ਸਾਨੂੰ ਇੱਥੇ ਆਏ, ਮਤਲਬ ਮਨ ਨੂੰ ਐ ਬਹੁਤ ਜ਼ਿਆਦਾ ਮਤਲਬ ਖੁਸ਼ੀ ਫੀਲ ਹੋ ਰਹੀ ਹੈ ਸਾਨੂੰ।
ਤਾਂ ਤੁਸੀਂ ਵੀ ਨਾਲ ਹੀ ਹੋ ਇਹਨਾਂ ਦੇ?
ਨਹੀਂ।
ਤੁਸੀਂ ਕਿੱਥੋਂ ਆਏ ਹੋ?
ਯੂਕੇ ਚ ਤੋਂ।
ਯੂਕੇ ਤੋਂ ਆਏ ਹੋ?
ਹਾਂਜੀ, ਆ ਮੇਰੀ ਪਹਿਲੀ ਵਾਰੀ ਹੈ ਸਿੱਧੂ ਮੂਸੇਵਾਲਾ ਦਾ ਹਵੇਲੀ 'ਚ।
ਅੱਛਾ, ਪਹਿਲੀ ਵਾਰ ਆਏ ਹੋ ਇੱਥੇ?
ਹਾਂਜੀ।
ਕਿਵੇਂ ਦਾ ਲੱਗ ਰਿਹਾ ਫਿਰ ਇੱਥੇ ਆ ਕੇ?
ਵਧੀਆ।
ਕੀ ਲੱਗਦਾ ਹੁਣ ਸਿੱਧੂ ਵਾਪਸ ਆ ਗਿਆ?
ਅੱਜ ਆਇਆ ਨਹੀਂ ਵਾਪਸ ਉਹ ਕਿਉਂਕਿ ਉਹ ਉਹ ਡੈਥ ਹੋਇਆ ਸੀ ਦੋ ਸਾਲ।
ਹੂੰ ਹੂੰ ਹੁਣ ਇੱਕ ਛੋਟਾ ਸਿੱਧੂ ਫਿਰ ਆ ਗਿਆ, ਪਤਾ ਲੱਗਿਆ ਉਹਦੇ ਬਾਰੇ?
ਆ ਹਾਂਜੀ, ਪਤਾ ਲੱਗਿਆ ਸੀ।
ਕਿਵੇਂ ਦਾ ਮਹਿਸੂਸ ਹੋ ਰਿਹਾ ਹੁਣ?
ਅਮ, ਮੈਂ ਤਾਂ ਨਿਊਜ਼ ਤੋਂ ਦੇਖਿਆ ਸੀ ਵੀ ਅ, ਸਿੱਧੂ ਮੂਲੇ- ਮੂਸੇਵਾਲਾ ਦਾ ਮੰਮੀ ਨੇ ਬਰਥ ਦਿੱਤਾ ਸੀ ਛੋਟਾ ਨੂੰ।
ਹੂੰ ਛੋਟੇ ਨੂੰ।
ਹਾਂਜੀ।
ਤਾਂ ਖੁਸ਼ੀ ਹੋ ਰਹੀ ਹੈ ਫਿਰ?
ਹਾਂਜੀ, ਖੁਸ਼ੀ ਹੋ ਰਿਹਾ।
ਤਾਂ ਬਿਲਕੁਲ ਇਹ ਤਸਵੀਰਾਂ ਨੇ ਹਵੇਲੀ ਦੇ ਬਾਹਰ ਦੀਆਂ। ਤਾਂ ਕੁਝ ਹੋਰ ਵੀ ਲੋਕ ਨੇ। ਤੁਸੀਂ ਕਿੱਥੋਂ ਆਏ ਹੋ ਜੀ?
ਵੀਰ ਜੀ, ਅਸੀਂ ਵਿਦ ਫੈਮਿਲੀ ਪਹਿਲਾਂ ਉਹਨਾਂ ਦੇ ਨਾਲ ਹੀ। ਹਾਂਜੀ।
ਨਾਲ ਹੀ ਹੋ। ਤਾਂ ਕਿਵੇਂ ਦਾ ਲੱਗ ਰਿਹਾ ਫਿਰ, ਸਿੱਧੂ ਵਾਪਸ ਆ ਗਿਆ ਜੀ ਫਿਰ?
ਬਹੁਤ ਖੁਸ਼ੀ ਵੀਰ ਜੀ, ਬਹੁਤ ਜ਼ਿਆਦਾ, ਕਿਹਾ ਨਹੀਂ ਜਾਂਦਾ ਇਸ ਦਿਨ ਦੇ ਬਾਰੇ। ਬਹੁਤ ਨਹੀਂ ਵੀਰ ਜੀ, ਸੋਚਿਆ ਵੀ ਨਹੀਂ ਸੀ ਵੀ ਅੱਜ ਇੱਥੇ ਆਵਾਂਗੇ, ਪਰ ਬਹੁਤ ਖੁਸ਼ੀ।
ਪਹਿਲਾਂ ਕਦੇ ਮਿਲੇ ਸੀਗੇ ਤੁਸੀਂ ਸਿੱਧੂ ਨੂੰ? ਅੱਛਾ, ਪਹਿਲੀ ਵਾਰ ਆਏ ਹੋ ਤੁਸੀਂ?
ਹਾਂਜੀ।
ਤਾਂ ਬਿਲਕੁਲ ਖੁਸ਼ੀ ਹੈ ਜਿਹੜੀ ਕਿ ਉਹ ਪੂਰੀ ਦੇਖਣ ਨੂੰ ਮਿਲ ਰਹੀ ਹੈ। ਤਾਂ ਕੁਝ ਹੋਰ ਲੋਕ ਵੀ ਨੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਬਾਈ ਜੀ, ਕਿੰਨੀ ਕੁ ਜਿਹੜੀ ਖੁਸ਼ੀ ਅੱਜ ਲੱਗ ਰਹੀ ਹੈ ਕਿ ਨਿੱਕੇ ਪੈਰੀ ਸਿੱਧੂ ਜਿਹੜਾ ਕਿ ਵਾਪਸ ਆ ਗਿਆ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਦੇਖੋ, ਮਾਂ ਪਿਓ ਦਾ ਸਹਾਰਾ ਬਣ ਗਿਆ ਦੁਬਾਰਾ। ਪਹਿਲਾਂ ਸੀਗਾ ਜਵਾਨੀ 'ਚ ਪੁੱਤ ਚਲਾ ਗਿਆ, ਐਡਾ ਫੇਮ ਲਿਆ ਸੀਗਾ ਉਹਨਾਂ ਤੇ ਬਹੁਤ ਦੁੱਖ ਹੋਇਆ ਸੀਗਾ ਉਦੋਂ, ਸਾਰੇ ਦੇਸ਼ 'ਚ ਹੋਇਆ ਸੀਗਾ, ਦੇਸ਼ ਕੀ ਵਿਦੇਸ਼ਾਂ 'ਚ ਵੀ ਹੋਇਆ ਸੀਗਾ ਜਿੱਥੇ ਜਿੱਥੇ ਪੰਜਾਬੀ ਵੱਸਦੇ ਸੀਗੇ। ਤੇ ਇਸ ਟਾਈਮ ਛੋਟਾ ਸਿੱਧੂ ਆਇਆ, ਚਲੋ ਬਹੁਤ ਵਧੀਆ, ਮਾਂ ਪਿਓ ਨੂੰ ਜਿਹੜਾ ਦੁਬਾਰਾ ਸਹਾਰਾ ਮਿਲ ਗਿਆ ਜੀਣ ਦਾ ਜੀ।
ਬਿਲਕੁਲ ਜੀ।
ਠੀਕ, ਅਸੀਂ ਗੁਰਦਾਸਪੁਰ ਤੋਂ ਆਏ ਹਾਂ ਜੀ।
ਕਿੱਥੋਂ ਆਏ ਜੀ?
ਗੁਰਦਾਸਪੁਰ ਤੋਂ ਜੀ।
ਗੁਰਦਾਸਪੁਰ ਤੋਂ ਆਏ ਹੋ, ਤਾਂ ਕਾਫੀ ਦੂਰੋਂ ਆਏ ਹੋ ਹੈ।
ਹਾਂਜੀ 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 ਕਾਫੀ ਦੂਰ।
ਤਾਂ ਬਿਲਕੁਲ, ਤੁਸੀਂ ਕਿੱਥੋਂ ਆਏ ਹੋ ਜੀ? ਅੱਛਾ, ਗੁਰਦਾਸਪੁਰ ਤੋਂ ਹੀ।
ਗੁਰਦਾਸਪੁਰ ਤੋਂ ਹੈ ਨਾ, ਹਾਂਜੀ।
ਕਿਵੇਂ ਦਾ ਲੱਗ ਰਿਹਾ ਕਿ ਅੱਜ ਫੇਰ ਇੱਕ ਵਾਰ ਸਿੱਧੂ ਦੇ ਮਾਤਾ ਪਿਤਾ ਨੂੰ ਜੀਉਣ ਦਾ ਸਹਾਰਾ, ਜਿਵੇਂ ਬਾਈ ਜੀ ਹੋਰੀ ਕਹਿ ਰਹੇ, ਮਿਲ ਗਿਆ?
ਹਾਂਜੀ ਜੀ, ਬਿਲਕੁਲ। ਇੱਕ ਆਸ ਬੱਝ ਗਈ ਉਹਨਾਂ ਨੂੰ ਜੀਣ ਦੀ ਤੇ ਵਾਹਿਗੁਰੂ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਲੰਮੀਆਂ ਉਮਰਾਂ ਕਰੇ ਉਹਦੀਆਂ।
ਮਾਤਾ ਜੀ, ਮਾਂ ਪਿਓ ਵਾਸਤੇ ਬਹੁਤ ਔਖਾ ਹੁੰਦਾ ਜਦੋਂ ਜਵਾਨੀ ਦੇ ਵਿੱਚ ਪੁੱਤ ਚਲੇ ਜਾਣ ਤਾਂ ਉਹਨਾਂ ਦੀ ਜ਼ਿੰਦਗੀ ਜਿਹੜੀ ਕਿ ਬਾਕੀ ਦੀ ਹੁੰਦੀ ਕੱਟਣੀ ਬਹੁਤ ਔਖੀ ਹੋ ਜਾਂਦੀ। ਕੀ ਲੱਗਦਾ ਕਿ ਹੁਣ ਉਹਨਾਂ ਨੂੰ ਇੱਕ ਉਮੀਦ ਫਿਰ ਨਵੀਂ ਜਾਗ ਜਾਏਗੀ?
ਹਾਂਜੀ ਹਾਂਜੀ, ਵਾਹਿਗੁਰੂ ਉਹਦੀ ਲੰਮੀ ਉਮਰ ਕਰੇ, ਉਹਨਾਂ ਦੇ ਮਾਂ ਪਿਓ ਨੂੰ ਲੱਖ ਲੱਖ ਵਧਾਈਆਂ ਹੋਣ ਬੇਟੇ ਦੀਆਂ।
ਮਾਤਾ ਜੀ, ਭਾਵੁਕ ਨਜ਼ਰ ਆ ਰਹੇ ਹੋ ਹੈ, ਅੱਖਾਂ 'ਚ ਅੱਥਰੂ ਨਜ਼ਰ ਆ ਰਹੇ ਨੇ।
ਹੈਂ, ਹਾਂਜੀ। ਹਾਂਜੀ, ਬਹੁਤ ਦੁੱਖ ਹੀ ਜਾਣ ਦਾ ਮੂਸੇ ਵਾਲੇ ਦਾ।
ਪਹਿਲਾਂ
ਚਲੋ ਹੁਣ ਮਾਲਕ ਨੇ ਸੁਣ ਲਿਆ, ਉਹਦਾ ਛੋਟਾ ਭਰਾ, ਉਹਦੀ ਰੱਬ ਲੰਮੀ ਉਮਰ ਦੇ। ਹਾਂਜੀ।
ਤੁਸੀਂ ਪਹਿਲਾਂ ਮਿਲੇ ਸੀਗੇ ਕਦੀ ਉਹਨਾਂ ਨੂੰ?
ਪਹਿਲੀ ਵਾਰ ਆਇਆ ਸੀ ਜੀ।
ਅੱਛਾ, ਪਹਿਲੀ ਵਾਰ ਆਏ।
ਹਾਂਜੀ।
ਤਾਂ ਕਿਵੇਂ ਦਾ ਲੱਗ ਰਿਹਾ ਫਿਰ ਅੱਜ ਇੱਥੇ ਆ ਕੇ?
ਬਹੁਤ ਵਧੀਆ ਲੱਗਾ ਸਾਨੂੰ। ਹਾਂਜੀ।
ਤਾਂ ਕੀ ਕਹਿਣਾ ਚਾਹੋਗੇ ਉਹਨਾਂ ਦੇ ਮਾਤਾ ਪਿਤਾ ਨੂੰ?
ਮਾਤਾ ਪਿਤਾ ਨੂੰ ਉਹਦੇ ਨੂੰ ਲੱਖ ਲੱਖ ਵਧਾਈ ਹੋਵੇ, ਬੇਟੇ ਦੀ ਲੰਮੀ ਉਮਰ ਦੇ, ਛੋਟੇ ਦੀ ਹੁਣ। ਠੀਕ ਹੈ, ਹਾਂ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਅੱਖਾਂ ਦੇ ਵਿੱਚ ਅੱਥਰੂ ਨੇ, ਚਾਹੇ ਉਹ ਖੁਸ਼ੀ ਦੇ ਨੇ, ਪਰ ਲੋਕ ਜਿਹੜੇ ਕਿ ਹਜੇ ਵੀ ਜਿਹੜੇ ਕਿ ਭਾਵੁਕ ਨੇ ਉਹ ਨਜ਼ਰ ਆ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਬਾਹਰ ਪਹੁੰਚ ਰਹੇ ਨੇ, ਤਸਵੀਰਾਂ ਲਈਆਂ ਜਾ ਰਹੀਆਂ ਨੇ ਯਾਦਗਾਰ। ਤਾਂ ਚਾਹੇ ਪੰਜਾਬ ਦੀ ਗੱਲ ਕਰੀਏ ਜਾਂ ਪੰਜਾਬ ਦੇ ਨਾਲ ਲੱਗਦੇ ਸੂਬੇ ਦੀ ਗੱਲ ਕਰੀਏ, ਰਾਜਸਥਾਨ, ਹਰਿਆਣਾ ਦੀ, ਤਾਂ ਬਾਹਰੋਂ ਜਿਹੜਾ ਕਿ ਯੂਕੇ ਤੋਂ ਵੀ ਲੋਕ ਨੇ ਇੱਥੇ ਪਹੁੰਚੇ ਨੇ, ਤਾਂ ਸਿੱਧੂ ਨੂੰ ਜਿਹੜਾ ਕਿ ਯਾਦ ਹੈ ਉਹ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਪਿੰਡ ਮੂਸਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।